ਨਗਰ ਨਿਗਮ ਇੰਟਕ ਯੂਨੀਅਨ ਦੇ ਪ੍ਰਧਾਨ ਸੋਨੂ ਸ਼ਰਮਾ ਨੇ ਅੱਜ ਮੰਤਰੀ ਲੋਕਲ ਬੋਡੀਜ਼ ਡਾਕਟਰ Ravjot Singh ਨਾਲ ਗੱਲਬਾਤ ਕੀਤੀ ਹੈ। ਇੱਕ ਉਹਨਾਂ ਨੇ ਫਾਈਲ ਵੀ ਸੌਂਪੀ ਹੈ, ਕਿਉਂਕਿ ਆਊਟਸੋਰਸ ਤੇ ਜਿਹੜੇ ਮੁਲਾਜ਼ਮ ਨੇ ਕਾਫੀ ਕਾਫੀ ਸਾਲ ਤੋਂ ਲੱਗੇ ਹੋਏ ਨੇ ਔਰ ਉਹਨਾਂ ਦੀਆਂ ਤਨਖਾਹਾਂ ਬਹੁਤ ਨਿਗੂਣੀਆਂ ਨੇ ਤੇ ਲਗਾਤਾਰ ਮਹਿੰਗਾਈ ਵੱਧ ਰਹੀ ਹੈ। ਇਸ ਕਰਕੇ ਉਹਨਾਂ ਨੇ ਮੰਗ ਕੀਤੀ ਵੀ ਇਹਨਾਂ ਨੂੰ ਘੱਟੋ ਘੱਟ ਡੀਸੀ ਰੇਟ ਤੇ ਜਿਹੜਾ ਕਿ ਉਹ ਪੱਕਾ ਕੀਤਾ ਜਾਵੇ। ਤਾਂ ਗੱਲਬਾਤ ਕਰ ਲੈਂਦੇ ਹਾਂ, ਸੋਨੂ ਸ਼ਰਮਾ ਮੇਰੇ ਨਾਲ। ਸਰ, ਕੀ ਕਹੋਗੇ, ਕਿੰਨਾ ਕੁ ਸਮਾਂ ਹੋ ਗਿਆ ਜਿਹੜੇ ਮੁਲਾਜ਼ਮ ਨੇ ਔਰ ਇਹਨਾਂ ਦੀ ਗਿਣਤੀ ਕਿੰਨੀ ਹੈ?
ਗਿਣਤੀ ਦੇ ਆਪਾਂ ਲੈ ਕੇ ਚੱਲੀਏ ਤੇ ਸੱਤ ਸੌ ਦੇ ਨੀਅਰ ਅਬਾਊਟ ਗੁਰੂ ਨਗਰੀ ਦੇ ਵਿੱਚ ਜਿਹੜੇ ਆਊਟਸੋਰਸ ਮੁਲਾਜ਼ਮ ਕੰਮ ਕਰ ਰਹੇ ਨੇ। ਤਕਰੀਬਨ ਮੇਰੇ ਖਿਆਲ ਨਾਲ ਕਈ ਮੁਲਾਜ਼ਮਾਂ ਨੂੰ ਤਾਂ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਵੀ ਹੋ ਚੁੱਕੇ ਨੇ ਕਿ ਜਿਹੜੇ ਨੌਂ ਹਜ਼ਾਰ ਰੁਪਈਆ ਸੈਲਰੀ ਸਟਾਰਟਿੰਗ ਸੈਲਰੀ ਦੇ ਵਿੱਚ ਆਊਟਸੋਰਸ 'ਚ ਲੱਗੇ ਸੀ ਤੇ ਅੱਜ ਵੀ ਉਹਨਾਂ ਦੀ ਪੰਦਰਾਂ ਸਾਲ ਬਾਅਦ ਵੀ ਜਿਹੜੀ ਹੈ ਨੌਂ ਹਜ਼ਾਰ ਰੁਪਇਆ ਸੈਲਰੀ ਆ। ਜਦ ਕਿ ਅਸੀਂ ਕਿਤੇ ਉਦਾਹਰਨ ਦੇ ਤੌਰ ਤੇ ਕਿਸੇ ਦੁਕਾਨਦਾਰ, ਕਿਸੇ ਫੈਕਟਰੀ ਦੇ ਨਾਲ ਜੁੜੇ ਹੋਈਏ ਤੇ ਉਹ ਵੀ ਸਾਲ ਬਾਅਦ ਕੋਈ ਨਾ ਕੋਈ ਤਰੱਕੀ ਦੇ ਦਿੰਦਾ, ਕੋਈ ਹਜ਼ਾਰ ਰੁਪਇਆ ਵਧਾ ਦਿੰਦਾ, ਕੋਈ ਦੋ ਹਜ਼ਾਰ ਵਧਾ ਦਿੰਦਾ। ਇਹਨਾਂ ਮੁਲਾਜ਼ਮਾਂ ਦੀ ਜਿਹੜੀ ਨੌਂ ਹਜ਼ਾਰ ਰੁਪਇਆ ਸੈਲਰੀ, ਜਿਹਦੇ ਨਾਲ ਅੱਜ ਗੁਜ਼ਾਰਾ ਕਰਨਾ ਬਹੁਤ ਹੀ ਮੁਸ਼ਕਲ ਹੈ।
ਅੱਜ ਨਗਰ ਨਿਗਮ ਦੇ ਵਿਹੜੇ ਵਿੱਚ ਅ, ਡਾਕਟਰ Ravjot Singh ਪਹੁੰਚੇ ਸੀ, ਤੁਸੀਂ ਉਹਨਾਂ ਨਾਲ ਮੁਲਾਕਾਤ ਵੀ ਕੀਤੀ, ਨਾਲ ਇੱਕ ਆਪਣੀ ਮੰਗ ਪ੍ਰਤੀ ਇੱਕ ਫਾਈਲ ਵੀ ਦਿੱਤੀ ਤੁਸੀਂ, ਕੀ ਲੱਗਦਾ ਹੈ?
ਆਪਾਂ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੇਅਰ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ, ਉਹਨਾਂ ਦਾ ਧੰਨਵਾਦ ਕਰਾਂਗਾ ਵੀ ਆਪਾਂ ਪਿਛਲੇ ਦਿਨੀ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤਰਸ ਦੇ ਆਧਾਰ ਤੇ ਜਿਹੜੇ ਸੱਠ ਪੈਂਹਠ ਕੇਸ ਜਿਹੜੇ ਆ ਇਕੱਠੇ ਹੋ ਚੁੱਕੇ ਨੇ, ਉਹਨਾਂ ਦੇ ਨਿਯੁਕਤੀ ਪੱਤਰ ਜਿਹੜੇ ਕਾਫੀ ਦੇਰ ਤੋਂ ਲੰਬਿਤ ਸੀ। ਉਹਨਾਂ ਨੇ ਇਸ ਤੇ ਗੌਰ ਕਰਦਿਆਂ ਤੁਰੰਤ ਮਾਨਯੋਗ ਮੰਤਰੀ ਸਾਹਿਬ ਕੋਲ ਸਮਾਂ ਲਿਆ, ਉਹਨਾਂ ਨੂੰ ਅੱਜ ਬੁਲਾ ਕੇ ਜਿਹੜੇ ਆ ਜਿਹੜੇ ਆਊਟ ਜਿਹੜੇ ਤਰਸ ਦੇ ਆਧਾਰ ਤੇ ਮੁਲਾਜ਼ਮ ਸੀ, ਉਹਨਾਂ ਦੇ ਪਰਿਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਆ। ਆਪਾਂ ਮਾਨਯੋਗ ਮੰਤਰੀ ਸਾਹਿਬ ਨੂੰ ਇੱਕ ਜਿਹੜਾ ਮੈਮੋਰੰਡਮ ਦਿੱਤਾ ਆ ਕਿ ਜਿਹਦੇ ਵਿੱਚ ਮੰਗ ਕੀਤੀ ਕਿ ਜਿਹੜੇ ਕੱਚੇ ਮੁਲਾਜ਼ਮ ਜਿਹੜੇ ਆ ਕੰਮ ਕਰ ਰਹੇ ਨੇ, ਕਿਉਂਕਿ ਸਰਕਾਰ ਦੀ ਪਾਲਿਸੀ ਹੈ ਕਿ ਕੱਚੀ ਭਰਤੀ ਜਿਹੜੀ ਹੈ ਬੰਦ ਕੀਤੀ ਹੈ ਕਾਫੀ ਸਾਲਾਂ ਤੋਂ, ਲੇਕਿਨ ਫਿਰ ਵੀ ਅੱਜ ਕੰਪਨੀ ਰਾਹੀਂ ਜਿਹੜਾ ਆ ਆਊਟਸੋਰਸ ਭਰਤੀ ਕਰਕੇ ਕੰਪਨੀਆਂ ਵੀ ਸ਼ੋਸ਼ਣ ਕਰ ਰਹੀਆਂ ਨੇ। ਦੇਖੋ, ਨੌਂ ਹਜ਼ਾਰ ਰੁਪਏ ਸੈਲਰੀ ਮੈਨੂੰ ਨਹੀਂ ਲੱਗਦਾ ਕਿ ਡੇਲੀ ਜਿਹੜੀ ਆ ਸਾਡੇ ਲੋ ਜਿਹੜਾ ਕਹਿੰਦਾ ਆ ਉਹਦੇ ਮੁਤਾਬਕ ਵੀ ਨੌਂ ਹਜ਼ਾਰ ਰੁਪਏ ਸੈਲਰੀ ਜਿਹੜੀ ਜਸਟੀਫਾਈ ਹੁੰਦੀ ਆ। ਆਪਾਂ ਉਹਨਾਂ ਨੂੰ ਬੇਨਤੀ ਕੀਤੀ ਕਿ ਇਹਨਾਂ ਮੁਲਾਜ਼ਮਾਂ ਦਾ ਕੁਛ ਨਾ ਕੁਛ ਜ਼ਰੂਰ ਸੋਚਿਆ ਜਾਵੇ, ਇੰਨੇ ਸਾਲਾਂ ਤੋਂ ਸੇਵਾ ਨਿਭਾ ਰਹੇ ਨੇ। ਕਰੋਨਾ 'ਚ ਦੇਖੋ, ਕਰੋਨਾ ਦੇ ਦੌਰ ਦੇ ਵਿੱਚ ਮੈਨੂੰ ਪਤਾ ਵੀ ਆਪਾਂ ਕਿਸੇ ਨੂੰ ਕਹਿੰਦੇ ਨੇ ਆ ਜਾ ਵੀ ਕੱਚਿਆਂ ਦੇ ਵਿੱਚ ਨੌਕਰੀ ਕਰਨੀ ਆ ਜਾਂ ਹਸਪਤਾਲਾਂ 'ਚ ਡਿਊਟੀ ਦੇਣੀ ਆ, ਤੇ ਕੋਈ ਐਗਰੀ ਨਹੀਂ ਕਰਦਾ, ਲੇਕਿਨ ਇਹ ਬੱਚਿਆਂ ਨੇ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ, ਉਸ ਸਮੇਂ ਵੀ ਡਿਊਟੀਆਂ ਜਿਹੜੀਆਂ ਸੇਵਾਵਾਂ ਨਿਭਾਈਆਂ। ਤੇ ਅੱਜ ਜਦੋਂ ਸਾਡਾ ਵੀ ਫਰਜ਼ ਬਣਦਾ ਕਿ ਇਹਨਾਂ ਬੱਚਿਆਂ ਨੂੰ ਆਪਾਂ ਇਹਨਾਂ ਦਾ ਕੋਈ ਨਾ ਕੋਈ ਭਵਿੱਖ ਜਿਹੜਾ ਜ਼ਰੂਰ ਸੁਧਾਰੀਏ। ਬੜਾ ਪੋਜ਼ਿਟਿਵ ਜਵਾਬ ਜਿਹੜਾ ਮਾਨਯੋਗ ਮੰਤਰੀ ਸਾਹਿਬ ਨੇ ਸਾਨੂੰ ਦਿੱਤਾ ਕਿ ਮੈਂ ਸੀ ਮਾਨਯੋਗ ਸੀਐਮ ਸਾਹਿਬ ਨਾਲ ਗੱਲ ਕਰਕੇ ਤੁਰੰਤ ਕੋਈ ਨਾ ਕੋਈ ਇਹਦਾ ਆਪਾਂ ਹੱਲ ਜਿਹੜਾ ਹੈ ਜਾਂ ਕੋਈ ਪਾਲਿਸੀ ਸਕੀਮ ਅਡਾਪਟ ਕਰਨੀ ਜਾਂ ਕੁਝ ਵੀ ਆ, ਆਪਾਂ ਜ਼ਰੂਰ ਵਿਚਾਰ ਕਰਦੇ ਹਾਂ।
ਮਤਲਬ ਵੱਡੀ ਉਮੀਦ ਦੀ ਕਿਰਨ ਨਜ਼ਰ ਆਈ ਹੈ, ਕਿਉਂਕਿ ਜਦੋਂ ਅ, ਸੱਠ ਨਿਯੁਕਤੀ ਪੱਤਰ ਦਿੱਤੇ ਗਏ ਸੀ ਤਾਂ ਉਹ ਜਿਹੜੇ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ, ਜਿਹਨਾਂ ਦੀ ਨੌਕਰੀ ਲੱਗੀ, ਉਹਨਾਂ ਦੇ ਚਿਹਰੇ ਤੇ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਸਮਾਈਲ ਸੀਗੀ, ਅ, ਖਿੜੇ ਹੋਏ ਚਿਹਰੇ ਨਜ਼ਰ ਆਏ ਉਹਨਾਂ ਦੇ।
ਦੇਖੋ ਜੀ, ਜਦੋਂ ਵੀ ਕੋਈ ਮੁਲਾਜ਼ਮ, ਕਿਸੇ ਮੁਲਾਜ਼ਮ ਦੀ ਡੈਥ ਹੋ ਜਾਂਦੀ ਹੈ ਤੇ ਅੱਧਾ ਪਰਿਵਾਰ ਉਹ ਉਸ ਦੌਰਾਨ ਹੀ ਜਿਹੜਾ ਆਪਾਂ ਜਿਹਨੂੰ ਪੰਜਾਬੀ ਵਿੱਚ ਕਹਿ ਸਕੀਏ ਖਤਮ ਹੋ ਜਾਂਦਾ।
ਜੀ।
ਆਸ ਜਿਹੜੀ ਬੱਝ ਜਾਂਦੀ ਹੈ ਕਿ ਜਦੋਂ ਉਸ ਪਰਿਵਾਰ ਦੇ ਜੀਅ ਨੂੰ ਕੋਈ ਤਰਸ ਦੇ ਆਧਾਰ ਤੇ ਨੌਕਰੀ ਮਿਲਦੀ ਆ, ਤਾਂ ਫਿਰ ਜਿਹੜੀ ਇੱਕ ਸੈਲਰੀ ਆ, ਚਾਹੇ ਉਹ ਅਠਾਰਾਂ ਹਜ਼ਾਰ ਰੁਪਈਆ ਫਿਕਸ ਹੁੰਦੀ, ਚਾਹੇ ਕੁਛ ਹੈ, ਲੇਕਿਨ ਇਹ ਕਿ ਮੁਲਾਜ਼ਮਾਂ ਨੂੰ, ਉਹਦੇ ਪਰਿਵਾਰ ਨੂੰ ਜਿਹੜੀ ਇੱਕ ਨਾ ਸਪੋਰਟ, ਮੋਰਲ ਸਪੋਰਟ ਜਿਹੜੀ ਆ, ਉਹ ਹੋਣੀ ਸ਼ੁਰੂ ਹੋ ਜਾਂਦੀ ਆ। ਅੱਜ ਜਿਹੜੇ ਉਹ ਤੁਸੀਂ ਦੇਖੋ ਪਰਿਵਾਰ ਆਏ ਸੀ, ਪਰਿਵਾਰਾਂ ਦੇ ਕਈ ਕਿਸੇ ਦੇ ਨਾਲ ਮਦਰ ਸੀ, ਕਿਸੇ ਦੇ ਨਾਲ ਸਿਸਟਰ ਸੀ, ਉਹਨਾਂ ਨੂੰ ਇੱਕ ਚੀਜ਼ ਦਾ ਖੁਸ਼ੀ ਆਪਣੇ ਆਪ 'ਚ ਕਿ ਚਲੋ ਜੇ ਜਿਹੜਾ ਜੀ ਸਾਡਾ ਚਲੇਗਾ ਉਹਦੀ ਕਮੀ ਕੋਈ ਪੂਰੀ ਨਹੀਂ ਕਰ ਸਕਦਾ, ਲੇਕਿਨ ਉਹ ਜੀਵ ਜਾਣ ਦੇ ਬਾਵਜੂਦ ਜਿਹੜੀ ਨੌਕਰੀ ਰੋਜੀ ਰੋਟੀ ਮਿਲ ਜਾਣੀ ਆ, ਉਹ ਬੜੀ ਵੱਡੀ ਗੱਲ ਆ। ਇਸੇ ਤਰ੍ਹਾਂ ਅੱਜ ਸਾਨੂੰ ਦੇਖੋ ਬੜਾ ਹੀ ਆਪਾਂ ਗੁੱਡ ਚੰਗਾ ਦਿਨ ਕਹਿ ਸਕਦੇ ਕਿ ਮੰਤਰੀ ਸਾਹਿਬ ਖੁਦ ਚੱਲ ਕੇ ਸਾਡੇ ਕੋਲ ਗੁਰੂ ਨਗਰੀ ਚ ਆਏ ਨੇ, ਸਾਡੇ ਮਿਊਨਿਸਪਲ ਕਾਰਪੋਰੇਸ਼ਨ ਰਣਜੀਤ ਐਵਨਿਊ ਦਫ਼ਤਰ ਵਿਖੇ ਆ ਕੇ। ਤੇ ਮੈਨੂੰ ਜੋ ਲੱਗਦਾ ਆ ਕਿ ਇਹਨਾਂ ਬੱਚਿਆਂ ਦਾ ਜਿਹੜੇ ਸੱਤ ਸੌ ਦੇ ਕਰੀਬ ਆਊਟਸੋਰਸ ਨੇ, ਕੁਝ ਨਾ ਕੁਝ ਇਹਨਾਂ ਦਾ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਹੋਏਗਾ।
ਤਾਂ ਬਿਲਕੁਲ ਕਰੀਬ ਕਰੀਬ ਸੱਤ ਸੌ ਦੀ ਗਿਣਤੀ ਹੈ ਜਿਹੜੇ ਕਿ ਆਊਟਸੋਰਸ ਤੇ ਲਗਾਤਾਰ ਪਿਛਲੇ ਨੌ ਦਸ ਸਾਲ, ਪੰਦਰਾਂ ਸਾਲ ਤੋਂ ਜਿਹੜੇ ਕਿ ਉਹ ਲੱਗੇ ਹੋਏ ਨੇ। ਨੌ ਹਜ਼ਾਰ ਨਿਗੂਣੀ ਤਨਖਾਹ ਆ ਔਰ ਇਹਨਾਂ ਨੇ ਅੱਜ ਮੰਤਰੀ ਲੋਕਲ ਬੋਡੀਜ਼ ਡਾਕਟਰ Ravjot Singh ਨਾਲ ਵੀ ਗੱਲਬਾਤ ਕੀਤੀ ਹੈ ਔਰ ਅੱਛਾ ਪੋਜ਼ਿਟਿਵ ਰਿਸਪੌਂਸ ਮਿਲਿਆ ਹੈ ਇਹਨਾਂ ਨੂੰ ਔਰ ਆਖ ਰਹੇ ਨੇ ਵੀ ਜੇਕਰ ਆਉਣ ਵਾਲੇ ਸਮੇਂ ਅੰਦਰ ਇਹ ਸੱਤ ਸੌ ਮੁਲਾਜ਼ਮ ਡੀਸੀ ਰੇਟ ਤੇ ਪੱਕੇ ਹੁੰਦੇ ਨੇ ਤਾਂ ਕਾਫੀ ਜ਼ਿਆਦਾ ਉਹਨਾਂ ਦੀ ਜਿਹੜੀ ਕਿ ਉਹ ਪਰਿਵਾਰ ਵਿੱਚ ਪਾਲਣ ਵਿੱਚ ਕਾਫੀ ਉਹਨਾਂ ਨੂੰ ਸੌਖ ਹੋਵੇਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ। ਨਗਰ ਨਿਗਮ ਇੰਟਕ ਯੂਨੀਅਨ ਦੇ ਪ੍ਰਧਾਨ sonu sharma ਨੇ ਅੱਜ ਮੰਤਰੀ ਲੋਕਲ ਬੋਡੀਜ਼ ਡਾਕਟਰ Ravjot Singh ਨਾਲ ਗੱਲਬਾਤ ਕੀਤੀ ਹੈ। ਇੱਕ ਉਹਨਾਂ ਨੇ ਫਾਈਲ ਵੀ ਸੌਂਪੀ ਹੈ ਕਿਉਂਕਿ ਆਊਟਸੋਰਸ ਤੇ ਜਿਹੜੇ ਮੁਲਾਜ਼ਮ ਨੇ ਕਾਫੀ ਕਾਫੀ ਸਾਲ ਤੋਂ ਲੱਗੇ ਹੋਏ ਨੇ ਔਰ ਉਹਨਾਂ ਦੀਆਂ ਤਨਖਾਹਾਂ ਬਹੁਤ ਨਿਗੂਣੀਆਂ ਨੇ ਤੇ ਲਗਾਤਾਰ ਮਹਿੰਗਾਈ ਵੱਧ ਰਹੀ ਹੈ। ਇਸ ਕਰਕੇ ਉਹਨਾਂ ਨੇ ਮੰਗ ਕੀਤੀ ਵੀ ਇਹਨਾਂ ਨੂੰ ਘੱਟੋ ਘੱਟ ਡੀਸੀ ਰੇਟ ਤੇ ਜਿਹੜਾ ਕਿ ਉਹ ਪੱਕਾ ਕੀਤਾ ਜਾਵੇ। ਤਾਂ ਗੱਲਬਾਤ ਕਰ ਲੈਂਦੇ sonu sharma ਮੇਰੇ ਨਾਲ। ਸਰ, ਕੀ ਕਹੋਗੇ, ਕਿੰਨਾ ਕੁ ਸਮਾਂ ਹੋ ਗਿਆ ਜਿਹੜੇ ਮੁਲਾਜ਼ਮ ਨੇ ਔਰ ਇਹਨਾਂ ਦੀ ਗਿਣਤੀ ਕਿੰਨੀ ਹੈ?
ਗਿਣਤੀ ਦੇ ਆਪਾਂ ਲੈ ਕੇ ਚੱਲੀਏ ਤੇ ਸੱਤ ਸੌ ਦੇ ਨੀਅਰ ਅਬਾਊਟ ਗੁਰੂ ਨਗਰੀ ਦੇ ਵਿੱਚ ਜਿਹੜੇ ਆਊਟਸੋਰਸ ਮੁਲਾਜ਼ਮ ਕੰਮ ਕਰ ਰਹੇ ਨੇ। ਤਕਰੀਬਨ ਮੇਰੇ ਖਿਆਲ ਨਾਲ ਕਈ ਮੁਲਾਜ਼ਮਾਂ ਨੂੰ ਤਾਂ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਵੀ ਹੋ ਚੁੱਕੇ ਨੇ ਕਿ ਜਿਹੜੇ ਨੌ ਹਜ਼ਾਰ ਰੁਪਈਆ ਸੈਲਰੀ ਸਟਾਰਟਿੰਗ ਸੈਲਰੀ ਦੇ ਵਿੱਚ ਆਊਟਸੋਰਸ 'ਚ ਲੱਗੇ ਸੀ, ਤੇ ਅੱਜ ਵੀ ਉਹਨਾਂ ਦੀ ਪੰਦਰਾਂ ਸਾਲ ਬਾਅਦ ਵੀ ਜਿਹੜੀ ਹੈ ਨੌ ਹਜ਼ਾਰ ਰੁਪਈਆ ਸੈਲਰੀ ਆ। ਜਦ ਕਿ ਅਸੀਂ ਕਿਤੇ ਉਦਾਹਰਨ ਦੇ ਤੌਰ ਤੇ ਕਿਸੇ ਦੁਕਾਨਦਾਰ ਕਿਸੇ ਫੈਕਟਰੀ ਦੇ ਨਾਲ ਜੁੜੇ ਹੋਈਏ ਤੇ ਉਹ ਵੀ ਸਾਲ ਬਾਅਦ ਕੋਈ ਨਾ ਕੋਈ ਤਰੱਕੀ ਦੇ ਦਿੰਦਾ, ਕੋਈ ਹਜ਼ਾਰ ਰੁਪਇਆ ਵਧਾ ਦਿੰਦਾ, ਕੋਈ ਦੋ ਹਜ਼ਾਰ ਵਧਾ ਦਿੰਦਾ। ਇਹਨਾਂ ਮੁਲਾਜ਼ਮਾਂ ਦੀ ਜਿਹੜੀ ਨੌ ਹਜ਼ਾਰ ਰੁਪਇਆ ਸੈਲਰੀ, ਜਿਹਦੇ ਨਾਲ ਅੱਜ ਗੁਜ਼ਾਰਾ ਕਰਨਾ ਬਹੁਤ ਹੀ ਮੁਸ਼ਕਲ ਹੈ।
ਅੱਜ ਨਗਰ ਨਿਗਮ ਦੇ ਵਿਹੜੇ ਵਿੱਚ ਡਾਕਟਰ Ravjot Singh ਪਹੁੰਚੇ ਸੀ, ਤੁਸੀਂ ਉਹਨਾਂ ਨਾਲ ਮੁਲਾਕਾਤ ਵੀ ਕੀਤੀ, ਨਾਲ ਇੱਕ ਆਪਣੀ ਮੰਗ ਪ੍ਰਤੀ ਇੱਕ ਫਾਈਲ ਵੀ ਦਿੱਤੀ ਤੁਸੀਂ, ਕੀ ਲੱਗਦਾ?
ਆਪਾਂ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੇਅਰ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ, ਉਹਨਾਂ ਦਾ ਧੰਨਵਾਦ ਕਰਾਂਗਾ ਵੀ ਆਪਾਂ ਪਿਛਲੇ ਦਿਨੀ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤਰਸ ਦੇ ਆਧਾਰ ਤੇ ਜਿਹੜੇ ਸੱਠ ਪੈਂਹਠ ਕੇਸ ਜਿਹੜੇ ਆ ਇਕੱਠੇ ਹੋ ਚੁੱਕੇ ਨੇ, ਉਹਨਾਂ ਦੇ ਨਿਯੁਕਤੀ ਪੱਤਰ ਜਿਹੜੇ ਕਾਫੀ ਦੇਰ ਤੋਂ ਲੰਬਿਤ ਸੀ, ਉਹਨਾਂ ਨੇ ਇਸ ਤੇ ਗੌਰ ਕਰਦਿਆਂ ਤੁਰੰਤ ਮਾਨਯੋਗ ਮੰਤਰੀ ਸਾਹਿਬ ਕੋਲ ਸਮਾਂ ਲਿਆ। ਉਹਨਾਂ ਨੂੰ ਅੱਜ ਬੁਲਾ ਕੇ ਜਿਹੜੇ ਆ ਜਿਹੜੇ ਆਊਟ ਜਿਹੜੇ ਤਰਸ ਦੇ ਆਧਾਰ ਤੇ ਮੁਲਾਜ਼ਮ ਸੀ, ਉਹਨਾਂ ਦੇ ਪਰਿਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਆ।
ਆਪਾਂ ਮਾਨਯੋਗ ਮੰਤਰੀ ਸਾਹਿਬ ਨੂੰ ਇੱਕ ਜਿਹੜਾ ਮੈਮੋਰੰਡਮ ਦਿੱਤਾ ਹੈ ਕਿ ਜਿਹਦੇ ਵਿੱਚ ਮੰਗ ਕੀਤੀ ਕਿ ਜਿਹੜੇ ਕੱਚੇ ਮੁਲਾਜ਼ਮ ਜਿਹੜੇ ਆ ਕੰਮ ਕਰ ਰਹੇ ਨੇ, ਕਿਉਂਕਿ ਸਰਕਾਰ ਦੀ ਪਾਲਿਸੀ ਹੈ ਕਿ ਕੱਚੀ ਭਰਤੀ ਜਿਹੜੀ ਹੈ ਬੰਦ ਕੀਤੀ ਹੈ ਕਾਫੀ ਸਾਲਾਂ ਤੋਂ, ਲੇਕਿਨ ਫਿਰ ਵੀ ਅੱਜ ਕੰਪਨੀ ਰਾਹੀਂ ਜਿਹੜਾ ਆ ਆਊਟਸੋਰਸ ਭਰਤੀ ਕਰਕੇ ਕੰਪਨੀਆਂ ਵੀ ਸ਼ੋਸ਼ਣ ਕਰ ਰਹੀਆਂ ਨੇ। ਦੇਖੋ, ਨੌ ਹਜ਼ਾਰ ਰੁਪਏ ਸੈਲਰੀ, ਮੈਨੂੰ ਨਹੀਂ ਲੱਗਦਾ ਕਿ ਡੇਲੀ ਜਿਹੜੀ ਆ ਸਾਡੇ ਲੋ ਜਿਹੜਾ ਕਹਿੰਦਾ ਆ ਉਹਦੇ ਮੁਤਾਬਕ ਵੀ ਨੌ ਹਜ਼ਾਰ ਰੁਪਏ ਸੈਲਰੀ ਜਿਹੜੀ ਜਸਟੀਫਾਈ ਹੁੰਦੀ ਆ। ਆਪਾਂ ਉਹਨਾਂ ਨੂੰ ਬੇਨਤੀ ਕੀਤੀ ਕਿ ਇਹਨਾਂ ਮੁਲਾਜ਼ਮਾਂ ਦਾ ਕੁਛ ਨਾ ਕੁਛ ਜ਼ਰੂਰ ਸੋਚਿਆ ਜਾਵੇ, ਇੰਨੇ ਸਾਲਾਂ ਤੋਂ ਸੇਵਾ ਨਿਭਾ ਰਹੇ ਨੇ। ਕਰੋਨਾ 'ਚ ਦੇਖੋ, ਕਰੋਨਾ ਦੇ ਦੌਰ ਦੇ ਵਿੱਚ ਮੈਨੂੰ ਪਤਾ ਵੀ ਆਪਾਂ ਕਿਸੇ ਨੂੰ ਕਹਿੰਦੇ ਨੇ ਆ ਜਾ ਵੀ ਕੱਚਿਆਂ ਦੇ ਵਿੱਚ ਨੌਕਰੀ ਕਰਨੀ ਆ ਜਾਂ ਹਸਪਤਾਲਾਂ 'ਚ ਡਿਊਟੀ ਦੇਣੀ ਆ, ਤੇ ਕੋਈ ਐਗਰੀ ਨਹੀਂ ਕਰਦਾ, ਲੇਕਿਨ ਇਹ ਬੱਚਿਆਂ ਨੇ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ, ਉਸ ਸਮੇਂ ਵੀ ਡਿਊਟੀਆਂ ਜਿਹੜੀਆਂ ਸੇਵਾਵਾਂ ਨਿਭਾਈਆਂ। ਤੇ ਅੱਜ ਜਦੋਂ ਸਾਡਾ ਵੀ ਫਰਜ਼ ਬਣਦਾ ਕਿ ਇਹਨਾਂ ਬੱਚਿਆਂ ਨੂੰ ਆਪਾਂ ਇਹਨਾਂ ਦਾ ਕੋਈ ਨਾ ਕੋਈ ਭਵਿੱਖ ਜਿਹੜਾ ਜ਼ਰੂਰ ਸੁਧਾਰੀਏ। ਬੜਾ ਪੋਜ਼ਿਟਿਵ ਜਵਾਬ ਜਿਹੜਾ ਮਾਨਯੋਗ ਮੰਤਰੀ ਸਾਹਿਬ ਨੇ ਸਾਨੂੰ ਦਿੱਤਾ ਕਿ ਮੈਂ ਸੀ ਮਾਨਯੋਗ ਸੀਐਮ ਸਾਹਿਬ ਨਾਲ ਗੱਲ ਕਰਕੇ ਤੁਰੰਤ ਕੋਈ ਨਾ ਕੋਈ ਇਹਦਾ ਆਪਾਂ ਹੱਲ ਜਿਹੜਾ ਹੈ ਜਾਂ ਕੋਈ ਪਾਲਿਸੀ ਸਕੀਮ ਅਡਾਪਟ ਕਰਨੀ ਜਾਂ ਕੁਝ ਵੀ ਆ, ਆਪਾਂ ਜ਼ਰੂਰ ਵਿਚਾਰ ਕਰਦੇ ਹਾਂ।
ਮਤਲਬ ਵੱਡੀ ਉਮੀਦ ਦੀ ਕਿਰਨ ਨਜ਼ਰ ਆਈ ਹੈ, ਕਿਉਂਕਿ ਜਦੋਂ ਸੱਠ ਨਿਯੁਕਤੀ ਪੱਤਰ ਦਿੱਤੇ ਗਏ ਸੀ ਤਾਂ ਉਹ ਜਿਹੜੇ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ, ਜਿਹਨਾਂ ਦੀ ਨੌਕਰੀ ਲੱਗੀ, ਉਹਨਾਂ ਦੇ ਚਿਹਰੇ ਤੇ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਸਮਾਈਲ ਸੀਗੀ, ਖਿੜੇ ਹੋਏ ਚਿਹਰੇ ਨਜ਼ਰ ਆਏ ਉਹਨਾਂ ਦੇ।
ਦੇਖੋ ਜੀ, ਜਦੋਂ ਵੀ ਕੋਈ ਮੁਲਾਜ਼ਮ, ਕਿਸੇ ਮੁਲਾਜ਼ਮ ਦੀ ਡੈਥ ਹੋ ਜਾਂਦੀ ਹੈ ਤੇ ਅੱਧਾ ਪਰਿਵਾਰ ਉਹ ਉਸ ਦੌਰਾਨ ਹੀ ਜਿਹੜਾ ਆਪਾਂ ਜਿਹਨੂੰ ਪੰਜਾਬੀ ਵਿੱਚ ਕਹਿ ਸਕੀਏ ਖਤਮ ਹੋ ਜਾਂਦਾ।
ਜੀ।
ਆਸ ਜਿਹੜੀ ਬੱਝ ਜਾਂਦੀ ਹੈ ਕਿ ਜਦੋਂ ਉਸ ਪਰਿਵਾਰ ਦੇ ਜੀਅ ਨੂੰ ਕੋਈ ਤਰਸ ਦੇ ਆਧਾਰ ਤੇ ਨੌਕਰੀ ਮਿਲਦੀ ਆ ਤਾਂ ਫਿਰ ਜਿਹੜੀ ਇੱਕ ਸੈਲਰੀ ਆ, ਚਾਹੇ ਉਹ ਅਠਾਰਾਂ ਹਜ਼ਾਰ ਰੁਪਈਆ ਫਿਕਸ ਹੁੰਦੀ, ਚਾਹੇ ਕੁਛ ਹੈ, ਲੇਕਿਨ ਇਹ ਕਿ ਮੁਲਾਜ਼ਮਾਂ ਨੂੰ, ਉਹਦੇ ਪਰਿਵਾਰ ਨੂੰ ਜਿਹੜੀ ਇੱਕ ਨਾ ਸਪੋਰਟ, ਮੋਰਲ ਸਪੋਰਟ ਜਿਹੜੀ ਆ ਉਹ ਹੋਣੀ ਸ਼ੁਰੂ ਹੋ ਜਾਂਦੀ ਆ। ਅੱਜ ਜਿਹੜੇ ਉਹ ਤੁਸੀਂ ਦੇਖੋ ਪਰਿਵਾਰ ਆਏ ਸੀ, ਪਰਿਵਾਰਾਂ ਦੇ ਕਈ ਕਿਸੇ ਦੇ ਨਾਲ ਮਦਰ ਸੀ, ਕਿਸੇ ਦੇ ਨਾਲ ਸਿਸਟਰ ਸੀ, ਉਹਨਾਂ ਨੂੰ ਇੱਕ ਚੀਜ਼ ਦਾ ਖੁਸ਼ੀ ਆਪਣੇ ਆਪ 'ਚ ਕਿ ਚਲੋ ਜੇ ਜਿਹੜਾ ਜੀ ਸਾਡਾ ਚਲੇਗਾ ਉਹਦੀ ਕਮੀ ਕੋਈ ਪੂਰੀ ਨਹੀਂ ਕਰ ਸਕਦਾ, ਲੇਕਿਨ ਉਹ ਜੀਵ ਜਾਣ ਦੇ ਬਾਵਜੂਦ ਜਿਹੜੀ ਨੌਕਰੀ ਰੋਜੀ ਰੋਟੀ ਮਿਲ ਜਾਣੀ ਆ ਉਹ ਬੜੀ ਵੱਡੀ ਗੱਲ ਆ। ਇਸੇ ਤਰ੍ਹਾਂ ਅੱਜ ਸਾਨੂੰ ਦੇਖੋ ਬੜਾ ਹੀ ਆਪਾਂ ਗੁੱਡ ਚੰਗਾ ਦਿਨ ਕਹਿ ਸਕਦੇ ਕਿ ਮੰਤਰੀ ਸਾਹਿਬ ਖੁਦ ਚੱਲ ਕੇ ਸਾਡੇ ਕੋਲ ਗੁਰੂ ਨਗਰੀ ਚ ਆਏ ਨੇ, ਸਾਡੇ ਮਿਊਨਿਸਪਲ ਕਾਰਪੋਰੇਸ਼ਨ ਰਣਜੀਤ ਐਵਨਿਊ ਦਫ਼ਤਰ ਵਿਖੇ ਆ ਕੇ, ਤੇ ਮੈਨੂੰ ਜੋ ਲੱਗਦਾ ਆ ਕਿ ਇਹਨਾਂ ਬੱਚਿਆਂ ਦਾ ਜਿਹੜੇ ਸੱਤ ਸੌ ਦੇ ਕਰੀਬ ਆਊਟਸੋਰਸ ਨੇ, ਕੁਝ ਨਾ ਕੁਝ ਇਹਨਾਂ ਦਾ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਹੋਏਗਾ।
ਤਾਂ ਬਿਲਕੁਲ ਕਰੀਬ ਕਰੀਬ ਸੱਤ ਸੌ ਦੀ ਗਿਣਤੀ ਹੈ ਜਿਹੜੇ ਕਿ ਆਊਟਸੋਰਸ ਤੇ ਲਗਾਤਾਰ ਪਿਛਲੇ ਨੌ ਦਸ ਸਾਲ ਪੰਦਰਾਂ ਸਾਲ ਤੋਂ ਜਿਹੜੇ ਕਿ ਉਹ ਲੱਗੇ ਹੋਏ ਨੇ। ਨੌ ਹਜ਼ਾਰ ਨਿਗੂਣੀ ਤਨਖਾਹ ਆ ਔਰ ਇਹਨਾਂ ਨੇ ਅੱਜ ਮੰਤਰੀ ਲੋਕਲ ਬੋਡੀਜ਼ ਡਾਕਟਰ Ravjot Singh ਨਾਲ ਵੀ ਗੱਲਬਾਤ ਕੀਤੀ ਹੈ ਔਰ ਅੱਛਾ ਪੋਜ਼ਿਟਿਵ ਰਿਸਪੌਂਸ ਮਿਲਿਆ ਹੈ ਇਹਨਾਂ ਨੂੰ। ਔਰ ਆਖ ਰਹੇ ਨੇ ਵੀ ਜੇਕਰ ਆਉਣ ਵਾਲੇ ਸਮੇਂ ਅੰਦਰ ਇਹ ਸੱਤ ਸੌ ਮੁਲਾਜ਼ਮ ਡੀਸੀ ਰੇਟ ਤੇ ਪੱਕੇ ਹੁੰਦੇ ਨੇ ਤਾਂ ਕਾਫੀ ਜ਼ਿਆਦਾ ਉਹਨਾਂ ਦੀ ਜਿਹੜੀ ਕਿ ਉਹ ਪਰਿਵਾਰ ਵਿੱਚ ਪਾਲਣ ਵਿੱਚ ਕਾਫੀ ਉਹਨਾਂ ਨੂੰ ਸੌਖ ਹੋਵੇਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।